ਔਰ ਜਿੱਥੇ ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਲ ਬਿਤਾਏ ਬਾਣੀ ਉਚਰੀ ਤੇਥੇ ਇਹ ਜਿਹੜਾ ਇਹ ਜਿਹੜਾ ਸਮਾਗਮ ਹਰ ਸਾਲ ਕਰਾਇਆ ਜਾਂਦਾ ਉਹਦੇ ਵਿੱਚ ਮੈਨੂੰ ਦੂਜੀ ਵਾਰ ਆਉਣ ਦਾ ਮੌਕਾ ਮਿਲਿਆ ਐਸਐਨਜੀ ਸੀਚੇਵਾਲ ਸਾਹਿਬ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਬਹੁਤ ਸਾਰੀਆਂ ਪੰਜਾਬ ਦੀਆਂ ਧਾਰਮਿਕ ਸ਼ਕਤੀਤਾ ਮੇਰੇ ਸਾਹਮਣੇ ਬੈਠੇ ਆ ਗੁਣੀ ਗਿਆਨੀ ਲੋਕ ਬੈਠੇ ਮੈਂ ਕੋਈ ਜ਼ਿਆਦਾ ਲੰਮਾ ਭਾਸ਼ਣ ਨਹੀਂ ਦੇਣਾ ਜਿਹੜੇ ਮੈਂਬਰ ਨੇ ਉਹਨਾਂ ਨੂੰ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਬਹੁਤ ਸਾਰੀਆਂ ਪੰਜਾਬ ਦੀਆਂ धार्मिक शख्ता मेरे सामने बैठिया गुणी ज्ञानी लोग बैठे मैं कोई ज्यादा लंबा भाषण नहीं देना एक दो गल करूंगा कि गुरु साहब ने कहा कि पवन गुरु पानी पिता माता तरत महत सो पानी की सभ संभाली जो ਸਿਚੇਵਾਲਾ ਸਾਹਿਬ ਨੇ ਆਪਣੀ ਟੀਮ ਨਾਲ ਸਿਚੇਵਾਲਾ ਸਾਹਿਬ ਨੇ ਆਪਣੀ ਟੀਮ ਨਾਲ ਮਿਲ ਕੇ ਇੱਥੇ ਕੋਸ਼ਿਸ਼ਾਂ ਕੀਤੀਆਂ ਨੇ ਔਰ ਕਾਮਯਾਬੀ ਹਾਸਲ ਕੀਤੀ ਹੈ ਉਹ ਬਹੁਤ ਕਟੋ ਦੀ ਉਦਾਹਰਣ ਮਿਲਦੀ ਹੈ ਨੇਤਾ ਸਾਡੇ ਅਸੀਂ ਦੇਖਦੇ ਹਾਂ ਕਿ ਸਾਡੇ ਪਾਣੀ ਜਿਹੜੇ ਨੇ ਸਾਡੀਆਂ ਕੱਸੀਆਂ ਸਾਡੇ ਸੂਏ ਰਜਵਾਹੇ ਉਹ ਕਾਲੇ ਰੰਗ ਦੇ ਹੋ ਗਏ ਉਹ ਕਾਲੇ ਰੰਗ ਦੇ ਹੋ ਗਏ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਫੈਕਟਰੀਆਂ ਦਾ ਪਾਣੀ ਸਾਰਾ ਉਹਨਾਂ ਦੇ ਵਿੱਚ ਆਉਣ ਲੱਗ ਗਿਆ ਜਦ ਕੇ ਸਾਡੇ ਸੂਬੇ ਦਾ ਨਾਮ ਪਾਣੀਆਂ ਤੇ ਐ ਪਾਣੀਆਂ ਤੇ ਐ ਪੰਜ ਆਬ ਪੰਜ ਪਾਣੀ ਪੰਜ ਪਾਣੀ ਪਰ ਨਾ ਸਾਡੇ ਕੋਲੇ ਉੱਪਰ ਵਾਲਾ ਪਾਣੀ ਰਿਹਾ ਹੁਣ ਨਾ ਸਾਡੇ ਕੋਲੇ ਧਰਤੀ ਦੇ ਥੱਲੇ ਵਾਲਾ ਪਾਣੀ ਰਿਹਾ 6 600 ਫੁੱਟ ਤੇ ਥੱਲੇ ਪਰ ਧਰਤੀ ਦੇ ਪਾਣੀ ਚਲਾ ਗਿਆ ਪਤਾ ਨਹੀਂ ਕਿਹੜੀ ਪਤਾ ਨਹੀਂ ਕਿਹੜੀਆਂ ਪਤਨਾ ਅਸੀਂ ਬੋਕੀਆਂ ਮਾਰ-ਮਾਰ ਕੇ ਪਟਕੀਆਂ ਮਾਰ-ਮਾਰ ਕੇ ਪਟਕ ਲੀਆਂ ਇਸ ਵਕਤ ਪਾਣੀ ਨੂੰ ਬਚਾਉਣਾ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਸਾਡੇ ਕੋਲੇ ਪਾਣੀ ਹੈਗਾ ਨਹਿਰਾਂ ਦਾ ਪਰ ਚੈਨਲ ਇਸ ਵੀ ਕੀਤਾ ਗਿਆ ਕੱਸੀਆਂ ਸੂਏ ਹੈ ਨਹੀਂ ਸੀ ਜਿਸ ਵੇਲੇ ਆਪ ਸੰਗਤ ਦੀ ਕਿਰਪਾ ਹੋਈ ਪੰਨਵੇਂ ਸੀਟਾਂ ਦਿੱਤੀਆਂ 16 ਮਾਰਚ ਨੂੰ ਸੌ ਚੁੱਕੇ ਸ਼ਹੀਦ ਆਜ਼ਮ ਸ਼ਹੀਦ ਆਜ਼ਮ ਭਗਤ ਸਿੰਘ ਦੀ ਹੋਰਾਂ ਦੇ ਨਗਰ ਖੇੜੇ ਖਟਕੜ ਨਗਰ ਖੇੜੇ ਖਟਕੜ ਕਲਾਂ ਵਿਖੇ ਉਸ ਵੇਲੇ 21% ਪਾਣੀ 21% ਪਾਣੀ ਪੰਜਾਬ ਨਹਿਰੀ ਪਾਣੀ ਜਿਹੜਾ ਉਹ ਨਹਿਰੀ ਪਾਣੀ ਜਿਹੜਾ ਉਹ ਵਰਤ ਰਿਆ ਸੀ 3 ਸਾਲਾਂ ਦੇ ਵਿੱਚ 63% ਤੇ ਆ ਗਏ ਆਪਾਂ ਅਸੀਂ ਪ੍ਰਾਣੀਆਂ ਕੱਸੀਆਂ ਰਿਵਾਈਵ ਕਰਤੀਆਂ ਥੱਲੋਂ ਦੀ ਪਾਈਪਾਂ ਦੱਬੀਆਂ ਇਹੀ ਇੱਕ ਤਰੀਕਾ ਹੈ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਹੈ ਜਿਹੜਾ ਥੱਲੇ ਵਾਲੇ ਪਾਣੀ ਨੂੰ ਬਚਾ ਸਕਦਾ ਛੁ ਅੱਜ ਇੱਕ ਇਹ ਤੋਂ ਅਹਿਦ ਕਰਕੇ ਜਾਇਓ ਇਕ ਇਥੋਂ ਇਕ ਇਥੋਂ ਸੌ ਖਾ ਕੇ ਜਾਇਓ ਇਕ ਇਥੇ ਗੁਰੂ ਸਾਹਿਬ ਨਾਲ ਵਾਦਾ ਕਰਕੇ ਜਾਇਓ ਵਾਦਾ ਕਰਕੇ ਜਾਇਓ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਕਿ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰਾਂਗੇ ਪਾਣੀ ਨੂੰ ਗੰਦਲਾ ਕਰਨ ਤੋਂ ਬਚਾਵਾਂਗੇ ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪਾਣੀ ਛੱਡਣਾ ਹੈ ਵੇਂ ਨਦੀ ਦੇ ਵਿੱਚ ਰੋਇੰਗ ਦਾ ਔਰ ਜਿਹੜੀਆਂ ਕਿਸ਼ਤੀਆਂ ਦਾ ਚੱਲਣਾ ਇਹ ਬਹੁਤ ਵੱਡੀ ਗੱਲ ਹੈ ਵਾਟਰ ਸਪੋਰਟਸ ਵਾਸਤੇ ਪੰਜਾਬ ਬਹੁਤਾ ਜਾਣਿਆ ਨਹੀਂ ਜਾਂਦਾ ਪਰ ਵਾਟਰ ਸਪੋਰਟਸ ਵਾਸਤੇ ਬਾਬਾ ਜੀ ਨੇ ਤੇ ਬਾਬਾ ਜੀ ਨੇ ਜੋ ਐਫਰਟ ਕੀਤੀ ਫੋਟੋਆਂ ਲੱਗੀਆਂ ਹੋਈਆਂ ਨਾ ਮੁੰਡਿਆਂ ਦੀਆਂ ਕੁੜੀਆਂ ਦੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਜਿੱਤੇ ਹੋਏ ਨੇ ਸੁਸਾਨੂ ਜੇ ਮੌਕਾ ਮਿਲ ਜੇ ਤਾਂ ਸੇ ਕੁਝ ਵੀ ਕਰ ਸਕਦੇ ਗੁਰੂ ਸਾਹਿਬ ਦੀ ਕਿਰਪਾ ਅਸੀਂ ਅশীরਵਾਦ ਪ੍ਰਾਪਤ ਧਰਤੀ ਹੈ ਕੀ ਨਹੀਂ ਮਿਲ ਸਕਦਾ ਇਸ ਧਰਤੀ ਤੋਂ ਧਰਤੀ ਤੋਂ ਜਿੱਥੇ ਬਾਣੀ ਉਚਰੀ ਹੋਵੇ ਗੁਰਗੁਸ ਗੁਰੂ ਸਾਹਿਬ ਨੇ ਉਹ ਤਾਂ ਬਾਣੀ ਹਜੇ ਵੀ ਉਹ ਤਾਂ ਬਾਣੀ ਹਜੇ ਵੀ ਫਜ਼ਾ ਦੇ ਵਿੱਚ ਗੂੰਜਦੀ ਫਿਰਦੀ ਹੈ ਤੇ ਮੈਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਹੁਣ ਇਸ ਤੋਂ ਬਾਅਦ ਕਿਉਂਕਿ ਬਾਬਾ ਜੀ ਨੂੰ ਇਹ ਕੰਮ ਕਰਨਾ ਆਉਂਦਾ ਹੈ ਪਰ ਰਸਵਾ ਦੀ ਸ਼ਕਤੀ ਨੇ ਕੋਲੇ ਹੈਗੀ ਹੈ ਨੇ ਕੋਲੇ ਹੈਗੀ ਐ ਔਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਸ ਪਾਣੀਆਂ ਨਾਲ ਸੰਬੰਧਿਤ ਹੈ ਤਾਂ ਉੱਥੋਂ ਇਹ ਮਸਲੇ ਠਾਕੇ ਸਰਕਾਰਾਂ ਦੇ ਕਰਨ ਖੋਲ ਸਕਦੇ ਆ ਹੁਣ ਅਗਲਾ ਜਿਹੜਾ ਟੀਚਾ ਸਾਡਾ ਉਹ ਬੁੱਡੇ ਨਾਲੇ ਦਾ ਬੜੇ ਦਿਨ ਬੜੇ ਦਿਨ ਦਾ ਉਹ ਵੀ ਨਸੂਰ ਬਣਿਆ ਹੋਇਆ ਹੈ ਬੁੱਡੇ ਨਾਲੇ ਨੂੰ ਵੀ ਕਿਉਂਕਿ ਆਏ ਤਾਂ ਸਾਰੇ ਇਕੱਠੇ ਸੀ ਪਰ ਬੰਦੇ ਦਾ ਦਿਮਾਗ ਵਿਕਸਿਤ ਹੋ ਗਿਆ ਉਹਨੇ ਸਾਰਿਆਂ ਤੇ ਕਾਬੂ ਕਰ ਲਿਆ ਹਰ ਇੱਕ ਚੀਜ਼ ਨੂੰ ਨੱਥ ਪਾ ਲੰਦੋ ਹਾਥੀਆਂ ਤੱਕ ਨੱਥਾਂ ਪਾ ਲੀਆਂ ਸ਼ੇਰਾਂ ਤੱਕ ਨੱਥਾਂ ਪਾ ਲੀਆਂ ਪਰ ਰਹਿਣਾ ਸਾਰਿਆਂ ਨੇ ਇਕੱਠੇ ਹੀ ਹੈ ਸੋ ਇਸ ਕਰਕੇ ਜੀਓ ਔਰ ਜੀਨੇਦੋ ਰਿਕਸ਼ੇ ਤੇ ਵੀ ਲਿਖਿਆ ਹੁੰਦਾ ਹੈ ਸੋ ਜਿਉਣਾ ਵੀ ਐ ਤੇ ਜਿਉਣ ਦੇਣਾ ਵੀ ਐ ਸਾਡੀ ਕੌਮ ਤਾਂ ਮਾਰਸ਼ਲ ਕੌਮ ਐ ਅਸੀਂ ਤਾਂ ਕੁਰਬਾਨੀਆਂ ਲਈ ਮੰਨੇ ਹੋਇਆ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸ ਆ ਅਸੀਂ ਤਾਂ ਲੜਾਈਆਂ 'ਚ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਜਦਕੇ ਆ ਹਰਿਆਣਾ ਜਾਂ ਕੋਈ ਹੋਰ ਜਿਹੜੀ ਸਥਿਟਾ ਸਾਡੇ ਦੁਸ਼ਮਣ ਨਹੀਂ ਹੈਗੇ ਤਾਂ ਸਾਡੇ ਭਾਈ ਨੇ ਪਰ ਆਪਦੇ ਹੱਕ ਦਾ ਨਹੀਂ ਅਸੀਂ ਪਾਣੀ ਦੇ ਸਰਦੋ ਕਹਿੰਦੇ ਐ ਕਿ ਜੱਟ ਗੰਨਾ ਨਹੀਂ ਦਿੰਦਾ ਪੈਲੀ ਦੇ ਦਿੰਦਾ ਪਿਆਰ ਨਾਲ ਸੱਥੋ ਜੋ ਮਰਜ਼ੀ ਲੈ ਲੋ ਬਾਹ ਮਰੋੜ ਕੇ ਕੰਮ ਚੱਲਣਾ ਨਹੀਂ ਸਾਡੇ ਨਾਲ ਸਿਸ ਕਰਕੇ ਜਿੰਨਾ ਚਿਰ ਤੁਸੀਂ ਸ਼ਕਤੀ ਬਖਸ਼ੀ ਐ ਪੰਜਾਬ ਦੇ ਹੱਕ 'ਚ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ ਕਰੀਪਾ ਦੇ ਹੱਕ 'ਚ ਪੈਨ ਚੱਲੂ ਆ 10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ ਕੋਈ ਫਾਰਮ ਭਰਨ ਦੀ ਰੱਬ ਨਾ ਕਰੇ ਕੋਈ ਬਿਮਾਰੀ ਹੋਵੇ ਹਸਪਤਲ ਜਾਓ ਆਧਾਰ ਕਾਰਡ ਦਿਖਾ ਦਿਓ ਵੋਟਰ ਕਾਰਡ ਦਿਖਾ ਦਿਓ ਲਾਜ ਕਰਾ ਕੇ ਘਰੇ ਆ ਜਾਓ ਬਾਕੀ ਸਾਰਾ ਸਾਬ ਕਿਤਾਬ ਸਰਕਾਰ ਕਰੂਗੀ ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤੇ ਆ ਗਿਆ ਸੋ ਜਿੰਨਾ ਅਸੀਂ ਕਰ ਸਕਦੇ ਆ ਉਹ ਨਾ ਕਰੀ ਜਾਂਦੇ ਆ ਜਿੰਨਾ ਵਕਤ ਮੁਤਾਬਕ ਸਿਸਟਮ ਥੋੜਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਉਹਨੂੰ ਠੀਕ ਕਰ ਕਰਦੇ ਕਰਦੇ ਟਾਈਮ ਲੱਗ ਜੂਗਾ ਪਰ ਰਲਾਂਗੇ ਨੀਤਾ ਸਾਫ ਨੇ ਤੇ ਗੁਰੂ ਸਾਹਿਬ ਸਮਤ ਬਖਸ਼ਣ ਗੁਰੂ ਸਾਹਿਬ ਬਲ ਬਖਸ਼ਣ ਮੈਂ ਇੰਨਾ ਕੁ ਅੱਜ ਬਹੁਤ ਬੜਪਾਗੀ ਸੰਗਤ ਆ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਐ ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਨੀ ਆ ਮਿਰਤਾ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜਮੀਨ ਰੱਖੀ ਜਮੀਨ ਰੱਖ ਲਈਏ ਫੁੱਲਾਂ ਜੋਗੀ ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ ਇਸੇ ਧਰਤੀ ਤੇ ਧੰਗੜੇ ਵੀ ਪਹਿਨਗੇ ਗਿੱਧੇ ਵੀ ਪਹਿਨਣਗੇ ਕਰਨੈਲਾਂ ਚਰਨੇਲਾਂ ਦੀ ਧਰਤੀ ਹੈ ਫੌਜ ਪਰਤੀ ਹੋਣ ਵਾਸਤੇ ਮਸ਼ਹੂਰ ਆ ਆ ਜਿਹੜਾ ਚਿੱਟੇ ਚੁੱਟੇ ਦਾ ਦਾਗ ਲੱਗ ਗਿਆ ਸੀ ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ ਲੋਕਾਂ ਦਾ ਸਾਥ ਚਾਹੀਦਾ ਲੋਕ ਸਾਥ ਦੇ ਵੀ ਰਹੇ ਨੇ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵੜਨ ਨਹੀਂ ਦੇਣਾ ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ ਜ਼ਮਾਨਤ ਨਹੀਂ ਕਰਾਉਣੀ पंजाब तंदुरुस्त रहे हसदा खेडता रहे बाख्या हसन खेडन मन का चाओ हसदा बसता रहे तंदुरुस्त रहे यही मेरी अरदास बाकी बाबा जी ने कुछ मंगा मेनु लिख के इन्हू तो कदे जवाब दें नहीं अस आप भी आ, ਇਨਾਂ ਕੋਲੇ ਵੀ ਮੰਗਾਉਂਦੀਆਂ ਨੇ ਕਿਉਂਕਿ ਰਾਸਵਾ ਦੇ ਮੈਂਬਰ ਨੇ ਕੁਝ ਮੰਗਾ ਹਜਿਆ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ ਸੋ ਜਿਵੇਂ ਬਾਬਾ ਜੀ ਕਹਿਣਗੇ ਉਵੇਂ ਹੋ ਜਾਊਗਾ ਬਸ ਮੇਰੀ ਇੰਨੀ ਕਾਹਰੀ ਕਬੂਲ ਕਰ ਲੈ ਵਾਹਿਗੁਰੂ ਜੀ ਕਾ ਖਾਲਸਾ ਦੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਸਭ ਨੂੰ 25ਵੇਂ ਵਰੇ ਗਣ ਦੀ ਲੱਖ ਲੱਖ ਵਧਾਈ ਹੋਵੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਗੁਰੂ ਜਰਨਾ ਦੇ ਵਿੱਚੇ ਇਸ ਆ ਕਾਰਜ ਨੂੰ ਜਿਹੜਾ ਕਿ ਅੱਜ ਤੋਂ 25 ਸਾਲ ਪਹਿਲਾਂ ਸ਼ੁਰੂ ਹੋਇਆ ਸੀ ਅੱਜ ਉਹ ਪੂਰੇ ਭਾਰਤ ਦੇ ਵਿੱਚ ਉਦਾਹਰਣ ਬਣ ਗਿਆ ਇਹ ਪਹਿਲੀ ਪਵਿੱਤਰ ਕਾਲੀ ਵਹੀ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਆਰਾ ਉਹਦਾ ਅਮਰਤ ਜਲ ਅਸੀਂ ਸਖ ਸਕਦੇ ਆ ਉਹਦੇ ਵਿੱਚ ਨਹਾ ਸਕਦੇ ਆ 12 ਮਹੀਨੇ ਚੱਲਣ ਵਾਲੀ ਇਹ ਵਹੀ ਹੈ ਇਸੇ ਤਰ੍ਹਾਂ ਹੁਣ ਚਿੱਟੀ ਵਹੀ ਕਾਲਾ ਸੰਘਿਆ ਡਰੇਨ ਉਧਰ ਬੁੱਢਾ ਧਰਿਆ ਘਰ ਟੰਗ ਢਾਬ ਨਾਲ ਇਹ ਸਾਰੇ ਹੀ ਸਾਫ਼ ਹੋਣਗੇ ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਕੇ ਹਵਾ ਪਾਣੀ ਧਰਤੀ ਭਜਣਗੇ ਤਾਂ ਸਾਡਾ ਭੋਖ ਪਜੂਗਾ ਸੀ ਬਹੁਤ ਬਹੁਤ ਧੰਨਵਾਦ ਕਰਦੇ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਨੇ ਕਿਸੇ ਜ਼ਰੂਰੀ ਰਿਲੇਵੇ ਕਰਕੇ ਜਾਣਾ ਇਹ ਆਪਣਾ ਸਮਾਗਮ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਆਮਾਨ ਸਾਹਿਬ ਕੋ ਆਪਾ ਰੱਬੀ ਬਾਣੀ ਅੱਜ ਦੇ ਸਮਾਗਮ ਦੇ ਵਿੱਚ ਤੁਸੀਂ ਬੜੇ ਆਦਰ ਸਤਿਕਾਰ ਸਨਮਾਨ ਦੇ ਨਾਲ ਆਏ ਆ ਤੇ ਇਥੇ ਜਿਹੜੇ ਲਗਾਤਾਰ ਸੇਵਾ ਕਰਦੇ ਉਹਨਾਂ ਦਾ ਸਨਮਾਨ ਵੀ ਹੋਣਾ ਅਸੀਂ ਇੱਕ ਦੋ ਸੁਰ ਥੋੜੇ ਸਨਮਾਨ ਕਰਾ ਕੇ ਬਾਕੀ ਜਿਹੜੇ ਹੈ ਉਹ ਬਾਅਦ ਦੇ ਵਿੱਚ ਕਰਾਂਗੇ ਤਾਂ ਕਿ ਕਿਉਂਕਿ ਜਿਹੜਾ ਵੱਡਾ ਫੰਦਾ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਸੋ ਅਸੀਂ ਅ ਗੁਰੂ ਚਰਨਾ ਜੀ ਅਰਦਾਸ ਕਰਾਂਗੇ ਕਿ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਦੇਹੋ ਦੇ ਫੈਸਲੇ ਇਹਨਾਂ ਨੇ ਦੋ ਤਿੰਨ ਲਏ ਆ ਪਾਣੀ ਨੂੰ ਬਚਾਉਣ ਵਾਸਤੇ ਬਹੁਤ ਵਧੀਆ ਜਿਹੜਾ ਹੈਗਾ ਇਹ ਅੱਗੇ ਸਾਰਾ ਕੁਝ ਸੀ ਸਾਡੇ ਕੋਲ ਸੀਗਾ ਪਰ ਕਿਸੇ ਨੇ ਸੋਚਿਆ ਨਹੀਂ ਵੀ ਪਾਣੀ ਨਹਿਰੀ ਪਾਣੀ ਜ਼ਿਮੀਦਾਰਾਂ ਦੇ ਖੇਤਾਂ ਤੇ ਕਿਰ ਚੱਲ ਜਾਏ ਜੇ ਜਿਸ ਤਰ੍ਹਾਂ ਅਸੀਂ ਦੇਖਿਆ ਸਿਸਟਮ ਦੇ ਵਿੱਚੇ 1.5 ਸਾਲ ਪਟਵਾਰੀ ਹੜਤਾਲ ਕਰੀ ਜਾਂਦੇ ਸੀ ਤੇ ਕਲਮ ਛੋੜ ਕੇ ਬੈਠੇ ਰਹਿੰਦੇ ਸੀ ਕਦੇ ਕਿਸੇ ਨੇ ਉਹਨਾਂ ਦੇ ਨਾਲ ਲੜਾਈ ਨਹੀਂ ਲੜੀ ਇਹ ਡਰ ਹੀ ਜਾਂਦੇ ਸੀ ਇਹਨਾਂ ਦਾ ਜਿਹੜਾ ਫੈਸਲਾ ਅਸੀਂ ਇਹਨਾਂ ਦੇ ਮੌਕੇ ਤੇ ਅਪਰੀਸ਼ੀਏਟ ਕਰਦੇ ਆ ਕਿ ਇਹ ਜਿਹੜੀ ਚੀਜ਼ ਹੈ ਵੀ ਆ ਜਿਹੜਾ ਆ ਜਿੰਨੇ ਵੀ ਸਾਡੇ ਕਜੇਰੀਆਂ ਦੇ ਵਿੱਚ ਤਸਵੀਰਦਾਰ ਸਾਹਿਬ ਜਿਨ੍ਹਾਂ ਦੀ ਇੱਕ ਡਿਊਟੀ ਸੀਗੀ ਕਿ ਤੁਸੀਂ ਰਜਿਸਟਰੀਆਂ ਕਰਨੀਆਂ ਕਿਸ ਤਰ੍ਹਾਂ ਭਵੇਂ ਜਿੰਨਾ ਮਰਜ਼ੀ ਕਰ ਲੋ ਅਸੀਂ ਉਹ ਕਿਸ ਤਰ੍ਹਾਂ ਦਾ ਸਾਡਾ ਉੱਥੇ ਵਿਹਾਰ ਹੁੰਦਾ ਸੀ ਕਿਉਂਕਿ ਜੇ ਕਹੀਏ ਸਾਨੂੰ ਸਾਨੂੰ ਕੋਈ ਸਮੱਸਿਆ ਨਹੀਂ ਉੱਥੇ ਸਮੱਸਿਆ ਕਿ ਨੂੰ ਆਉਣੀ ਹੈ ਗਰੀਬ ਨੂੰ ਆਉਣੀ ਹੈ ਜਿਹਦੇ ਕੋਲ ਕੁਝ ਨਹੀਂ ਸੋ ਇਸ ਵਾਸਤੇ ਉਹਨਾਂ ਦਾ ਜਿਹੜਾ ਫੈਸਲਾ ਸੀ ਬਹੁਤ ਵਧੀਆ ਫੈਸਲਾ ਹੈ ਪ੍ਰਸ਼ਾਸਨ ਸਿਸਟਮ ਅਸੀਂ ਮਾਨ ਸਾਹਿਬ ਕਹਿੰਨੇ ਲੋਕਨ ਵੱਡ ਵੀ ਹੋ ਸਕਦੇ ਆ ਘੱਟ ਬੜੇ ਵੀ ਲਿਖੇ ਵੀ ਹੋ ਸਕਦੇ ਆ ਪਰ ਜਿਹੜੇ ਸਾਡੇ IAS PCS ਅਫਸਰ ਜਿੰਨੇ ਵੀ ਆ ਇਹ ਚੋਟੀ ਦੇ ਉੱਪਰੋਂ ਲੈਨੇ ਆ ਇਹ ਸਾਡੇ ਸਮਾਜ ਨੂੰ ਜਿੱਲ੍ਹਣ ਵਿੱਚ ਜਿਹੜਾ ਤਹਿਆ ਕੀ ਇਹ جواب ਦੇ ਨਹੀਂ ਇਹਨਾਂ ਨੇ ਸਰਕਾਰਾਂ ਨੂੰ ਗਾਈਡ ਕਰਨਾ ਇਹਨਾਂ ਨੇ ਲੋਕਾਂ ਨੂੰ ਰਸਤਾ ਦੱਸਣਾ ਉਹੀ ਜਿਹੜਾ ਸਿਸਟਮ ਸਾਡਾ ਜਿਹੜਾ ਤੁਸੀਂ ਦੱਸਿਆ ਇਹ 70 ਸਾਲ ਵਾਲਾ ਮਾਨ ਸਾਹਿਬ ਜਦੋਂ ਮਸ਼ੀਨ ਨੌਕਸਨ ਨਿਕਲ ਜੂਵੇ ਉਹਦੇ ਟੁੱਟ ਜਾਂਦੀ ਆ ਹੁਣੇ ਨੂੰ ਚਾਲੂ ਕਰਦੀਏ ਤਾਂ ਕਿ ਇਹ ਜਗਾਲ ਜਿਹੜਾ ਹੈਗਾ ਨਿਕਲ ਜਾਵੇ ਲੋਕ ਚਾਹੁੰਦੇ ਆ ਕਿਉਂਕਿ ਲੋਕ ਚਾਹੁੰਦੇ ਆ ਕੋਈ ਸਾਰੀਆਂ ਚੀਜ਼ਾਂ ਹੁਣ ਆਮ ਪੰਜਾਬ ਦੇ ਵਿੱਚ ਹੈ ਨੌਕਰੀਆਂ ਚਾਹੁੰਦੇ ਆ ਸੇਫਟੀ ਚਾਹੁੰਦੇ ਆ ਦਵਾਈਆਂ ਚਾਹੁੰਦੇ ਹਰ ਚੀਜ਼ ਚਾਹੁੰਦੇ ਹੋ ਸਰਕਾਰ ਦੇ ਕੋਲੋਂ ਚਾਣੀ ਹੁੰਦਾ ਸੋ ਉਹਦੇ ਵਾਸਤੇ ਜੇ ਇੰਨਾ ਹੀ ਜੋ ਕਿਸ ਇਮਾਨਦਾਰੀ ਦੇ ਨਾਲ ਲੋਕਾਂ ਨੂੰ ਮਿਲਣ ਲੱਗ ਪਏ ਅਸੀਂ ਦੇਖਿਆ ਕਿ ਪਿਛਲੇ ਸਮਿਆਂ ਦੇ ਵਿੱਚ ਹੀ ਵਿਜੀਲੈਂਸ 5-4 ਦਿਨ ਕੰਮ ਕਰਦੀ ਹੁੰਦੀ ਸੀ ਥੋੜੇ ਜਿਹੇ ਦਿਨ ਉਦੋਂ ਮਗਰੋਂ ਕਰਦੇ ਵਿਜੀਲੈਂਸ ਦੇਖਿਆ ਨਹੀਂ ਕਿ ਉਹ ਕਿਸੇ ਨੂੰ ਫੜਦੀ ਹੋਵੇ ਸੋ ਇਹ ਜਿੰਨੇ ਵੀ ਸਬਕ ਤੁਸੀਂ ਖਾਸ ਕਰਕੇ ਸਿਸਟਮ ਜਿਹੜਾ ਅੱਖਾਂ ਕੱਢ ਕੇ politcal ਲੀਡਰਾਂ ਨੂੰ ਦਬਾ ਲੈਂਦਾ ਸੀ ਵੀ ਜਿੱਦਾਂ ਮੈਂ ਕਹਿੰਨਾ ਉਦਾਂ ਕਰੋ ਤੁਸੀਂ ਇਹ ਵਧੀਆ ਜਿਹੜੀ ਸੋਚ ਜਿਹੜੀ ਆ ਉਹਨਾਂ ਬੰਦਿਆਂ ਨੂੰ ਜਿਹੜੇ ਕਹਿੰਦੇ ਸੀ ਕਿ ਸਾਨੂੰ ਅਕਲ ਆ ਜੇ ਅਕਲ ਹੁੰਦੀ ਤੇ ਹੁਣ ਨੂੰ ਲੋਕਾਂ ਦਾ ਭਲਾ ਹੋ ਜਾਣਾ ਸੀ ਲੋਕਤਰ ਜਾਣੇ ਸੀ ਇਸ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਉਹ ਸਿਸਟਮ ਦੇ ਵਿੱਚ ਜਿਹੜੀ ਸਦਾ ਸਰਕਾਰ ਰਹਿਣੀ ਹੈ ਉਹ ਠੀਕ ਹੋਣੀ ਚਾਹੀਦੀ ਹੈ ਤੇ ਉਹ ਠੀਕ ਹੋ ਜੂਵੇ ਤੇ ਫਿਰ ਬਹੁਤ ਕੁਝ ਜਿਹੜਾ ਹੈਗਾ ਲੋਕਾਂ ਵਾਸਤੇ ਬਾਹਰਲੇ ਮੁਲਕਾਂ 'ਚ ਵੀ ਲੋਕਾਂ ਨੂੰ ਵੰਡਦੇ ਨਹੀਂ ਪਰ ਉਹਨਾਂ ਨੂੰ ਸਾਰੇ ਕੰਮ ਜਿਹੜੇ ਹੈਗੇ ਸਮੇਂ ਤੇ ਮਿਲਦੇ ਅਸੀਂ ਬਹੁਤ-ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਆ ਆਪਾਂ ਜਿਹੜਾ ਹੈਗਾ ਲਗਾਤਾਰ ਇਸ ਮਕਸਦ ਵਾਸਤੇ ਸਮਾਗਮ ਚੱਲਦਾ ਰਹੂਗਾ ਮੁੱਖ ਮੰਤਰੀ ਸਾਹਿਬ ਦਾ ਆਪਾਂ ਸਨਮਾਨ ਕਰਾਂਗੇ ਤੇ 嘿，啊，我是。